ਬੇਟਾ, ਇਹਨੂੰ ਉਹਨੂੰ ਉਤਾਰ ਕੇ ਨੀਚੇ ਰੱਖ ਦੋ ਨਾ, ਇਹਨੂੰ ਨੀਚੇ ਰੱਖ ਦੋ, ਇਹ ਉਠਾਓ।
ਇੱਕ ਮਿੰਟ ਯਾਰ, ਦੋ ਮਿੰਟ ਰੱਖ ਦੇਣਾ ਬਾਈ, ਯਾਰ ਕਹਿ ਇੰਟਰਫੇਅਰ ਨਾ ਕਰੋ।
ਕਾਰਵਾਈ ਹੈ।
ਉਹ ਸਰ, ਚਕਾ ਦੇਣਾ।
ਮੰਨੋ, ਮੰਨੋ, ਕੋਆਪਰੇਟ ਕਰੋ।
ਮੈਂ ਚਕਾ ਦੇਣਾ, ਕੋਆਪਰੇਟ ਕਰੀ ਜਾਣਾ ਸਰ, ਕਹਿ ਦੇ ਤੁਹਾਨੂੰ ਮੈਂ।
ਅਸੀਂ ਕੋਆਪਰੇਟ ਕਰ ਰਹੇ ਹਾਂ ਤੁਹਾਡੇ ਨਾਲ।
ਕਮਾਲ ਹੋ ਗਈ।
ਇਹਨੂੰ ਉਤਾਰੋ, ਇਹਨੂੰ ਨੀਚੇ ਰੱਖੋ।
ਚੱਕ ਵੀ ਚੱਕ ਜਿਹੜਾ ਕਹਿੰਦੇ ਚੱਕ ਯਾਰ। ਦਿਖਾ ਦੇਣਾ, ਜਾਓ, ਦਿਖਾ ਦੇਣਾ, ਦਿਖਾ ਦੇਣਾ ਜੀ।
ਟੇਬਲ ਚੱਕੋ ਜੀ।
ਉਹ ਸਰ, ਚਕਵਾ ਦੇਣਾ ਭਾਜੀ, ਚਕਵਾ ਦੇਣਾ, ਕਹਿ ਤੁਹਾਨੂੰ।
ਟੇਬਲ ਚੱਕੋ ਬੇਟਾ, ਜਲਦੀ ਚੱਕੋ ਟੇਬਲ।
ਮੇਰੇ ਕੋਲ ਦੇ ਰਹੇ ਸੀ ਦੋ ਵਾਰ।
ਬਠਿੰਡਾ ਦੇ ਧੋਬੀ ਬਾਜ਼ਾਰ ਦੇ ਵਿੱਚ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜੇ ਦੁਕਾਨਦਾਰ ਜਾਂ ਸ਼ੋਰੂਮਾਂ ਦੇ ਅੱਗੇ ਨਜਾਇਜ਼ ਅੱਡੇ ਲਗਾਏ ਹੋਏ ਸੀ, ਉਹ ਨਗਰ ਨਿਗਮ ਵੱਲੋਂ ਅੱਜ ਚੱਕੇ ਜਾ ਰਹੇ ਆ। ਆਏ ਦਿਨ ਟ੍ਰੈਫਿਕ ਜਾਮ ਰਹਿੰਦਾ ਸੀ, ਉਸ ਨੂੰ ਦੇਖਦੇ ਹੋਏ ਜਿਹੜੇ ਨਜਾਇਜ਼ ਜਿੰਨੇ ਅੱਡੇ ਆ ਚੁਕਾਏ ਜਾ ਰਹੇ ਆ। ਦੁਕਾਨਾਂ ਦੇ ਬਾਹਰ ਜਾਂ ਸ਼ੋਰੂਮਾਂ ਦੇ ਅੱਗੇ ਜਿੰਨੇ ਨਜਾਇਜ਼ ਵਧਾ ਕੇ ਅੱਡੇ ਲਗਾਏ ਗਏ ਫੁੱਟਪਾਥਾਂ ਤੇ, ਉਹ ਚੁਕਾਏ ਜਾ ਰਹੇ ਆ। ਕਾਫੀ ਦੇਰ ਬਾਅਦ ਜਿਹੜੀ ਇਹ ਕਾਰਵਾਈ ਦੇਖਣ ਨੂੰ ਮਿਲੀ ਹੈ। ਮੇਨ ਜਿਹੜਾ ਧੋਬੀ ਬਾਜ਼ਾਰ ਹੈ, ਮੌਕੇ ਤੇ ਚਲਾਨ ਵੀ ਕੱਟੇ ਜਾ ਰਹੇ ਆ ਤੇ ਸਮਾਨ ਵੀ ਚੱਕਿਆ ਜਾ ਰਿਹਾ ਤੇ ਕਈਆਂ ਨੂੰ ਵਾਰਨਿੰਗ ਦਿੱਤੀ ਜਾ ਰਹੀ ਹੈ। ਬਠਿੰਡਾ ਦੇ ਧੋਬੀ ਬਾਜ਼ਾਰ ਦੇ ਫੁੱਟਪਾਥਾਂ ਦੇ ਉੱਤੇ ਜਿਹੜੇ ਨਜਾਇਜ਼ ਲੋਕਾਂ ਵੱਲੋਂ ਸਟਾਲਾਂ ਲਗਾਈਆਂ ਹੋਈਆਂ ਸੀ, ਬੈਂਚ ਲਗਾਏ ਹੋਏ ਸੀ, ਉਹ ਸਾਰੇ ਨਗਰ ਨਿਗਮ ਵੱਲੋਂ ਅੱਜ ਚੱਕੇ ਜਾ ਰਹੇ ਆ। ਕਾਫੀ ਦੇਰ ਬਾਅਦ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਉੱਥੋਂ ਲੈ ਲਈ, ਛੱਡ ਦੇ।
ਇੱਕ ਪੂਰਾ ਪੰਦਰਾਂ ਪਊਗਾ ਇਹਦਾ ਇਹ ਚੱਕ ਲੈਣਾ, ਇਹ ਪੂਰਾ ਹੁੰਦੇ ਸਾਰੇ ਹੈ ਨਾ। ਜਿੰਨੇ ਵੀ ਕੰਮ ਹੈਗਾ ਸਾਡੇ ਕੋਲ ਹੈਗਾ ਸਾਰਾ, ਇਹ ਸਾਰਾ ਕੰਮ ਮੇਰਾ ਹੈਗਾ ਹੀ ਹੈ ਵੀ ਇੱਥੇ ਬੈਠੇ ਆ ਫਿਰ ਉਹ ਫੁੱਟਬਾਲ ਰੁਕਿਆ, ਇਹ ਸਾਰਾ ਸਮਾਨ ਰੁਕਿਆ ਹੈ ਨਾ ਨਾ ਇਹ ਸਾਰਾ ਸਮਾਨ ਰੁਕਿਆ। ਮੇਰੀ ਗੱਲ ਸੁਣੋ, ਸਾਰਾ ਸਮਾਨ ਰੁਕਿਆ। ਇਹ ਨਹੀਂ ਨਹੀਂ, ਇਹ ਐਕਸਪਲੋਸਿਵ ਹੈ। ਆ ਦੇਖੋ, ਉਹ ਰੱਖੇ ਹੋਏ ਨਾਲ ਨਾਲ ਗੈਸ ਸਟੋਵ ਐਕਸਪਲੋਸਿਵ ਹੈ, ਐਨਕਰੋਚਮੈਂਟ ਹੈ। ਨਹੀਂ ਨਹੀਂ, ਹਲੋ, ਇਨਕਰੋਚਮੈਂਟ ਹੈ ਸਾਰੀ, ਉਹਦੇ ਕੋਈ ਪਾ ਰੱਖੀ ਹੈ।
वो सिस्टम है ना, वो रेगुलर करेगा।
ਨਹੀਂ ਨਹੀਂ, ਇਹ ਨਾ ਕਰੋ, ਕੰਮ ਬੜਾ ਤਗੜਾ ਹੋ ਜਾਊਗਾ। ਅਜੇ ਰੁਕੇ ਹੋਏ ਅਸੀਂ, ਚਲੋ ਕੋਈ ਗੱਲ ਨਹੀਂ।
ਉਹ ਚਲੋ ਨਗਰ ਨਿਗਮ ਵਾਲੇ ਹੀ ਆ, ਤਾਂ ਹੀ ਤਾਂ ਕਿਹਾ ਸੀ ਅੱਗੇ ਮੈਂ ਪਹਿਲਾਂ ਉਹ ਦੱਸੋ ਮੈਨੂੰ।
ਵਾਈਟ ਕਰੀਏ, ਵਾਈਟ ਥੋੜਾ ਬਰੀਫ ਕਰ ਦਿਓ ਸਰ, ਇਹ ਜਿਹੜੇ ਇਹ ਰੂਟੀਨ ਦੀ ਕਾਰਵਾਈ ਹੋਇਆ ਕਰੂਗੀ ਲਈ ਕੀ ਕਹਿਣਾ ਚਾਹੋ? ਕੀ ਨਾਮ ਹੈ ਸਰ ਆਪਣਾ?
ਸੰਦੀਪ ਕਟਾਰੀਆ।
ਅ, ਕਟਾਰੀਆ ਸਾਹਿਬ, ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਇਹ ਧੋਬੀ ਬਾਜ਼ਾਰ ਤੇ, ਬੜੇ ਲੋਕ ਪਰੇਸ਼ਾਨ ਵੀ ਸੀ, ਟ੍ਰੈਫਿਕ ਜਾਮ ਰਹਿੰਦਾ ਸੀ ਇਹ, ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਰੂਟੀਨ ਕਾਰਵਾਈ ਹੈ ਜੀ। ਇਹਦੇ 'ਚ ਟ੍ਰੈਫਿਕ ਦੇ ਕਾਫੀ ਪ੍ਰੋਬਲਮ ਆ ਰਹੀ ਸੀ। ਕੁਝ ਲੋਕਾਂ ਨੇ ਬਾਹਰ ਬਾਹਰ ਆਪਣਾ ਸਮਾਨ ਨਿਕਾਲ ਰੱਖਿਆ ਹੈ। ਅ, ਦੁਕਾਨ ਹੁੰਦੇ ਹੋਏ ਵੀ ਆਪਣਾ ਸਮਾਨ ਬਾਹਰ ਲਗਾਉਂਦੇ ਆ। ਦੀਵਾਲੀ ਤੱਕ ਕੋਆਪਰੇਟ ਕੀਤਾ ਸਭ ਨੇ ਔਰ ਹੁਣ ਅਸੀਂ ਰੂਟੀਨ ਚੈਕਿੰਗ ਦੇ ਵਿੱਚ ਹਾਂ ਔਰ ਜਿਨ੍ਹਾਂ ਦਾ ਸਮਾਨ ਵੀ ਬਾਹਰ ਪਿਆ, ਉਹ ਜ਼ਬਤ ਕੀਤਾ ਜਾ ਰਿਹਾ ਔਰ ਨਾਲ ਜਿਨ੍ਹਾਂ ਦੀ ਚਲਾਨਾਂ ਦੀ ਜ਼ਰੂਰਤ ਹੈ, ਚਲਾਨ ਵੀ ਕੱਟੇ ਜਾ ਰਹੇ ਆ ਔਰ ਇਹ ਲਗਾਤਾਰ ਹੀ ਜਾਰੀ ਰਹੇਗੀ ਇਹ ਮੁਹਿੰਮ ਜੀ।
ਕਿੰਨੇ ਕੁ ਚਲਾਨ ਕੱਟੇ ਗਏ ਆ ਜੀ?
ਚਲਾਨ ਅ, ਫਿਲਹਾਲ ਤਾਂ ਅਸੀਂ ਡਾਟਾ ਲੈ ਰਹੇ ਹਾਂ ਇਹਨਾਂ ਦਾ, ਪੰਜ ਤੋਂ ਸੱਤ ਚਲਾਨ ਤਾਂ ਕੱਟੇ ਗਏ।
ਕੁਝ ਕੁਝ ਦੁਕਾਨਦਾਰ ਵੀ ਸਰ ਅ, ਜਿਹੜੀਆਂ ਫੜੀਆਂ ਲਵਾਉਂਦੇ ਆ, ਉਹ ਅੱਗੇ ਰੈਂਟ ਤੇ ਦੇ ਦਿੰਦੇ ਆ, ਇਸ ਤਰ੍ਹਾਂ
ਨਹੀਂ, ਉਹ ਕੁਝ ਵੀ ਨਹੀਂ ਹੈ। ਦੇਖੋ, ਰੈੱਡ ਸਟੋਨ ਤੱਕ ਬਿਲਕੁਲ ਕਾਰਪੋਰੇਸ਼ਨ ਦੀ ਜਗ੍ਹਾ, ਇਹਦੇ ਉੱਪਰ ਅਲਾਉ ਨਹੀਂ ਹੈ ਕਿਸੇ ਨੂੰ ਵੀ ਕੋਈ ਵੀ ਚੀਜ਼ ਰੱਖਣਾ। ਇਹ ਫੁੱਟਪਾਥ ਹੈ ਪੈਡੇਟਰੀ ਚੱਲਣ ਵਾਸਤੇ ਲੋਕਾਂ ਦੇ।
ਇਹ ਇੱਕ ਦਿਨ ਹੀ ਰਹੂਗਾ ਕਿ ਰੂਟੀਨ ਦੇ ਵਿੱਚ ਇਸ ਤਰ੍ਹਾਂ ਹੀ?
ਨਹੀਂ, ਇਹ ਰੂਟੀਨ ਵਿੱਚ ਰਹੇਗੀ, ਰੂਟੀਨ ਵਿੱਚ ਰਹੇਗੀ।
ਰੂਟੀਨ ਦੇ ਵਿੱਚ। ਬਠਿੰਡਾ ਦਾ ਜਿਹੜਾ ਧੋਬੀ ਬਾਜ਼ਾਰ, ਮਸ਼ਹੂਰ ਧੋਬੀ ਬਾਜ਼ਾਰ ਆ ਬਠਿੰਡੇ ਦਾ, ਰੂਟੀਨ ਦੇ ਵਿੱਚ ਹਰ ਰੋਜ਼ ਜਿਹੜੀ ਇਹ ਚੈਕਿੰਗ ਇਹਨਾਂ ਨੇ ਦੱਸਿਆ ਕਟਾਰੀਆ ਸਾਹਿਬ ਨੇ ਕੀਤੀ ਜਾਵੇਗੀ। ਜਿੰਨੇ ਫੁੱਟਪਾਥ ਦੇ ਉੱਪਰ ਨਜਾਇਜ਼ ਅੱਡੇ ਲੱਗੇ ਹੋਏ ਆ, ਬੈਂਚ ਆ, ਟੇਬਲ ਆ, ਫਲੈਕਸ ਬੋਰਡ ਆ, ਗੇਟ ਲੱਗੇ ਹੋਏ ਆ, ਉਹ ਵੀ ਉਠਾਏ ਜਾਣਗੇ। ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ। ਆਮ ਪਬਲਿਕ ਨੂੰ ਦੇਖਦੇ ਹੋਏ ਇਹਨਾਂ ਨੇ ਇਹ ਗੱਲ ਕਹੀ ਆ ਕਿ ਲੋਕ ਜਿਹੜੇ ਬਾਜ਼ਾਰ ਦੇ ਵਿੱਚ ਆਉਂਦੇ ਸੀ ਖਰੀਦਦਾਰੀ ਕਰਨ, ਉਹਨੂੰ ਬੜੀ ਮੁਸ਼ਕਲ ਆਉਂਦੀ ਕਿਉਂਕਿ ਟ੍ਰੈਫਿਕ ਜਾਮ ਰਹਿੰਦਾ ਸੀ, ਦੋਨੋਂ ਸਾਈਡਾਂ ਤੇ ਜਿਹੜਾ ਫੁੱਟਪਾਥ ਘੇਰੇ ਹੋਏ ਸੀ।
ਹਾਂਜੀ ਸ਼ਰਮਾ ਜੀ,
ਜਿਹੜੀ ਕਾਰਵਾਈ ਕੀਤੀ ਹੈ, ਕੀ ਕਹਿਣਾ ਚਾਹੋਗੇ ਤੇ ਜਿਹੜੇ ਰੋਕੇ ਹੋਏ ਸੀ ਲੋਕਾਂ ਨੂੰ ਦਿੱਕਤ ਆਉਂਦੀ, ਕੀ ਕਹਿਣਾ ਚਾਹੋਗੇ? ਹਾਂਜੀ, ਸ਼ਾਪਿੰਗ ਕਰਕੇ ਆਏ ਹੋ ਤੁਸੀਂ ਇੱਧਰ,
ਦੇਖੋ ਜੀ। ਹਾਂਜੀ ਹਾਂਜੀ, ਸ਼ੋਪਿੰਗ ਕਰਕੇ ਆਏ ਜੀ।
ਕੀ ਕਹਿਣਾ ਚਾਹੋਗੇ ਜਿਹੜੇ ਦੋਨੇ ਅ, ਅੱਡੇ ਚੱਕੇ ਅੱਜ ਕਾਰਵਾਈ ਕਰ ਰਹੇ ਆ ਨਗਰ ਨਿਗਮ?
ਜੀ ਜੀ ਇਹਦੇ ਵਾਸਤੇ ਜੋ ਕਰ ਰਹੇ ਹੋ ਚੰਗਾ ਕਰ ਰਹੇ ਆ। ਦੇਖੋ, ਕਿਸੇ ਲੰਘਣ ਟੱਪਣ ਨੂੰ ਜਗ੍ਹਾ ਹੋਣੀ ਚਾਹੀਦੀ ਹੈ ਪਹਿਲੀ ਗੱਲ। ਠੀਕ ਹੈ, ਉਹਨਾਂ ਦਾ ਰੁਜ਼ਗਾਰ ਹੈ, ਸਾਰੇ ਲੋਕ ਦੁਖੀ ਹੈ ਲੋਕਡਾਊਨ ਦਾ ਕਰਕੇ ਵਿਚਾਰੇ ਉਹ ਜਗਦੀ ਉਹ ਵਿਚਾਰੇ ਕਿਰਤ ਕਰ ਰਹੇ ਆ, ਕਮਾਈ ਕਰ ਰਹੇ ਆ, ਜਿਨ੍ਹਾਂ ਕੋਲੇ ਸ਼ੋਰੂਮ ਦਾ ਅੱਜ ਕਿਰਾਇਆ ਭਰਨ ਲਈ ਹੈ ਹਨਾ।
ਨਹੀਂ, ਜਿਹੜੇ ਦੁਕਾਨਦਾਰ ਲਵਾਈ ਬੈਠੇ ਆ ਬਾਹਰ, ਰੈਂਟ ਵੀ ਲੈਂਦੇ ਆ, ਉਹਨਾਂ ਵਾਸਤੇ ਕੀ?
ਉਹਨਾਂ ਵਾਸਤੇ ਇਹੀ ਕਹਾਂਗੇ ਵੀਰੇ, ਗਰੀਬ ਬੰਦਾ ਜੇ ਕੋਈ ਤੁਸੀਂ ਮਦਦ ਕਰਨਾ ਚਾਹੁੰਦੇ ਹੋ, ਇੱਕ ਅੰਦਰ ਕਰਕੇ ਵੀ ਉਹਦਾ ਮੁਲਾਜ਼ਮ ਰੱਖ ਕੇ ਵੀ ਉਹਨੂੰ ਬਾਹਰ ਨਾ ਲਵਾਓ। ਤੁਸੀਂ ਅੰਦਰ ਇੱਥੋਂ ਲਾਂਘਾ ਟਾਪਾ ਵਧੀਆ ਖੁੱਲ੍ਹਾ ਰਹੇ ਤੇ ਜਨਤਾ ਸੌਖੀ ਰਹੇ।
ਤੇ ਜੇ ਗੱਡੀ ਵ- ਤੁਹਾਨੂੰ ਤੁਸੀਂ ਗੱਡੀ ਤੇ ਆਏ ਆ ਜਾਂ ਗੱਡੀ ਲਾਉਣੀ ਮੁਸ਼ਕਲ ਸੀ ਕਿਉਂਕਿ ਚਲਾਨ ਕੱਟਿਆ ਜਾਂਦਾ ਸੀ।
ਗੱਡੀ ਵੀਰ ਜੀ, ਗੱਡੀ ਦੀ ਤਾਂ ਮਤਲਬ ਹੀ ਗੱਡੀ ਦਾ ਤਾਂ ਮਤਲਬ ਹੀ ਨਹੀਂ ਅੰਦਰ ਗੱਡੀ ਆਵੇ। ਔਰ ਬਾਹਰਲੇ ਪਾਸੇ ਗੱਡੀ ਰੋਕ ਕੇ ਆਏ ਆ ਜੀ, ਬਹੁਤ ਦੂਰ ਉਹ ਬੱਚਿਆਂ ਨਾਲ ਹੈ ਔਰ ਬੱਚਿਆਂ ਨੂੰ ਨਾਲ ਲੈ ਕੇ ਫੇਰ ਸ਼ਾਪਿੰਗ ਕਰਦੇ ਫਿਰਦੇ।
Thank you.